ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਘੱਲ ਖੁਰਦ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ, ਜਾਣਿਆ ਪਹਿਚਾਣਿਆ ਚਿਹਰਾ ਵਾ ਮਿੱਤਰੋ, ਵਪਾਰ ਦੇ ਵਿੱਚ ਵੱਡਾ ਨਾਮ ਆ ਮਿੱਤਰੋ। ਇਸ ਟਾਈਮ ਮੈਂ ਮੌਜੂਦ ਆ ਬਾਈ ਰੰਮੀ ਬਾਈ ਦੇ ਕੋਲੇ। ਜਾਨਵਰ ਤੁਹਾਨੂੰ ਪੰਜ ਵਿਖਾਉਣੇ ਅੱਜ, ਪੰਜਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਲੈ ਕੇ ਦੇਣੀ ਆ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਤੁਸੀਂ ਫਿਰ ਕਰ ਲਿਓ ਬਾਈ ਦੇ ਨਾਲ ਰਾਬਤਾ ਕਾਇਮ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਲੈਣੇ ਆ, ਸਾਰੀ ਗੱਲਬਾਤ ਕਰਦੇ ਆ। ਰੰਮੀ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰੇ?
ਵਧੀਆ ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਬਾਈ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਚਲੋ ਸ਼ੁਕਰ ਆ। ਅੱਛਾ ਰੰਮੀ ਬਾਈ, ਇੱਕ ਵਾਰੀ ਨਾਮ ਦਰਸ਼ਕ ਵੀਰਾਂ ਨਾਲ ਸਾਂਝਾ ਕਰ ਦਈਏ।
ਰਮਨਦੀਪ ਸਿੰਘ ਨਾਂ ਜੀ, ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਬਾਈ। ਅੱਛਾ ਰਮਨਦੀਪ ਬਾਈ, ਅੱਜ ਜਾਨਵਰ ਹੈਗੇ ਆਪਣੇ ਕੋਲੇ ਪੰਜ, ਹਨਾ?
ਹਾਂਜੀ।
ਪੰਜਾਂ ਦੇ ਡਿਟੇਲ ਦੱਸ ਦਈਏ ਵੀਰੇ। ਜਾਨਵਰ ਅੱਜ ਵੀਰੇ ਪੰਜ ਆ, ਹਨਾ?
ਹਾਂਜੀ।
ਪਹਿਲੇ ਨੰਬਰ ਤੇ ਝੋਟੀ ਆ ਜਿਹੜੀ ਰੰਮੀ ਬਾਈ, ਇਹਦੀ ਕੀ ਡਿਟੇਲ ਆ?
ਇਹ ਦੋ ਦੰਦ ਝੋਟੀ ਆ ਜੀ, ਦੋਂਦ ਵਾਲੇ ਹਜੇ ਚੱਕਦੀ ਆ ਤੇ 2.5 ਮਹੀਨੇ ਦੀ ਗੱਭ ਆ ਜੀ।
2.5 ਮਹੀਨੇ ਦੀ ਗੱਭਣ ਆ।
ਹਾਂਜੀ।
ਚੈੱਕ ਪਾਸ ਆ ਵੀਰੇ?
ਹਾਂਜੀ ਹਾਂਜੀ, ਚੈੱਕ ਪਾਸ ਆ ਜੀ।
ਠੀਕ ਆ ਬਾਈ, ਠੀਕ ਆ, ਠੀਕ ਆ। ਰੰਮੀ ਬਾਈ, ਝੋਟੀ ਦੀ ਖੜਨੀ ਖੁੜਨੀ ਬੜੀ ਚੰਗੀ ਆ, ਹਨਾ?
ਬਹੁਤ ਚੰਗੀ ਵੱਡੀ ਝੋਟੀ ਆ ਬਾਈ, ਹਜੇ ਤਾਂ ਹੋਰ ਬਹੁਤ ਵੱਡੀ ਕੱਦ ਕਾਠ ਕਰਨਾ ਇਹਨੇ, ਹਜੇ ਤਾਂ ਦੋਂਦੀ ਆ।
ਪੂਰੀ ਟਿਕਾਣੇ ਦੀ ਝੋਟੀ ਮੈਂਹ ਬਣ ਜੂਗੀ।
ਪੂਰੀ ਪੂਰੀ ਵਧੀਆ।
ਅੱਛਾ ਰੰਮੀ ਵੀਰੇ, ਕਿੰਨੇ ਦੀ ਦੇ ਦਈਏ ਬਾਈ?
ਇਹ ਝੋਟੀ ਬਾਈ 57,000 ਦੀ ਦੇ ਦਿਆਂਗੇ।
ਐ ਨਾ ਕਰ ਮੇਰਾ ਵੀਰਾ ਬਣ ਕੇ, ਮੇਰਾ ਮਾਣ ਤਾਣ ਰੱਖ, ਕਿੰਨੇ ਦੀ?
ਹਾਂ, 55,000 ਦੀ ਝੋਟੀ ਦੇ ਦਿਆਂਗੇ ਬਾਈ।
ਹਾਂ ਨਾ।
ਹਾਂ ਨਾ ਜੀ।
50 ਦੀ ਝਾਕ ਕਰਦਾ ਤੂੰ, 50 ਵੱਟਿਆ ਜਾਵੇ ਯਾਰ।
ਨਹੀਂ ਨਹੀਂ, 50 ਨਹੀਂ ਬਾਈ, 55,000 ਦੀ ਝੋਟੀ ਵੇਖ ਕੇ ਕਿੰਨੇ ਦੀ ਆ ਮੰਨ ਲਾ ਊਂ।
ਰਮੀ ਵੇਲਾ ਪੈ ਗਿਆ, 50 ਦੀ ਦੇ ਦੇ।
ਹਾਂ, ਢਾਈਆਂ ਦੀ ਗੱਭਣ ਜਿੱਦੇ ਤਿਆਰ ਹੋ ਗਈ ਲੱਖ ਰੁਪਏ ਦੀ ਝੋਟੀ ਆ ਪੂਰੇ ਦੀ।
ਹੈ ਰਮੀ ਬਾਈ, ਕੱਢ ਤਾਂ ਲਿਆ ਬਾਹਰ ਨੂੰ, ਚੱਲ ਤੋਰ ਕੇ ਵੇਹਣਾ ਕੀ ਕਹਿੰਦੀ ਆ। ਲੈ ਵੀ ਮਿੱਤਰੋ, ਤੋਰ ਕੇ ਵਿਖਾਉਣਾ ਤੁਹਾਨੂੰ ਕਿਰਾਂ ਦੀ ਮੈਂ।
ਸਿੰਗ ਵੇਖ ਝੋਟੀ ਦਾ, ਮੂੰਹ ਮੱਥਾ ਵੇਖ, ਕੱਦ ਵੇਖ ਝੋਟੀ ਦਾ ਕਿੱਡਾ ਯਾਰ।
ਨਹੀਂ ਸਾਰੀ ਚੰਗੀ ਆ ਬਾਈ, ਕੱਟੀ ਨਹੀਂ ਮਾੜੀ ਤੇਰੀ।
ਵੇਖ।
ਬਾਕੀ ਰੁੱਤ ਬਹੁਤ ਚੰਗੀ ਜੇ ਤਿਆਰ ਹੋਣਾ ਇਹਨੇ। ਹਾਂ ਨਹੀਂ ਠੀਕ ਆ, ਲਿਆ ਰਮੀ ਵੀਰੇ। ਨਹੀਂ ਠੀਕ ਆ।
ਵੱਡੀਆਂ ਮੱਝਾਂ ਦੇ ਬਰਾਬਰ ਤਾਂ ਹੋਣੀ ਪਹੁੰਚੀ ਹੋਈ ਆ ਤੇ ਹਜੇ ਇਹਨੇ ਕਰ।
ਰਮੀ ਵੀਰੇ ਹਾਂ ਨਾ ਦੱਸ।
ਹਾਂ ਨਾ ਯਾਰ, 55,000 ਚ ਆਪਾਂ ਪਹੁੰਚ ਕਰ ਦਿਆਂਗੇ ਆ ਤਿੰਨਾਂ ਜ਼ਿਲ੍ਹਿਆਂ 'ਚ ਆਪਣੇ ਨੇੜੇ ਨੇੜੇ, ਫਿਰੋਜ਼ਪੁਰ ਤੇ ਫਰੀਦਕੋਟ, ਮੋਗਾ।
ਮੋਗੇ 'ਚ ਤੇ ਫਿਰੋਜ਼ਪੁਰ 'ਚ, ਹੋਰ ਕਿਹੜੇ?
ਮੋਗਾ, ਫਰੀਦਕੋਟ ਤੇ ਫਿਰੋਜ਼ਪੁਰ।
ਫਰੀਦਕੋਟ ਦੇ ਹੈ?
ਮੋਗਾ, ਫਿਰੋਜ਼ਪੁਰ, ਫਰੀਦਕੋਟ।
ਫਰੀਦਕੋਟ।
55,000 ਚ ਪਹੁੰਚ ਹੋਣੀ ਆ। ਮੰਨ ਲਓ ਕੋਈ ਇਹ ਨਾ ਸਮਝੇ ਬਾਅਦ ਚ ਅਗਲਾ ਸੌਦਾ ਕਰਕੇ ਰੇਟ ਘਟਾ ਕੇ ਨਹੀਂ ਪਹੁੰਚ ਪਾ 55,000 ਚ ਪਹੁੰਚ ਹੋਊਗੀ।
ਹਾਂ ਬਸ ਠੀਕ ਹੈ। 55,000 ਦੇ ਵਿੱਚ ਤਿੰਨ ਜ਼ਿਲ੍ਹਿਆਂ ਦੇ ਵਿੱਚ, 55,000 ਦੇ ਵਿੱਚ ਤਿੰਨ ਜ਼ਿਲ੍ਹਿਆਂ ਦੇ ਵਿੱਚ ਪਹੁੰਚ ਫ੍ਰੀ ਕਰਾਤੀ ਹੈ ਮਿੱਤਰੋ, ਫਰੀਦਕੋਟ, ਮੋਗਾ ਤੇ ਫਿਰੋਜ਼ਪੁਰ, ਠੀਕ ਆ।
ਹਾਂਜੀ
ਇਹ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਬਾਈ ਪਹੁੰਚ ਹੈਗੀ ਆ ਜਿਹੜੀ 55,000 ਦੇ ਵਿੱਚ ਹੋ ਜਾਊਗੀ।
ਹਾਂਜੀ।
ਅੱਛਾ ਬਾਈ, ਆ ਬੂਰੀ ਨੀਲੀ ਰਾਵੀ ਬਾਰੇ ਦੱਸੀ।
ਇਹ ਵੀ 2.5 ਮਹੀਨੇ ਦੀ ਗੱਭ ਆ ਜੀ।
ਅੱਛਾ ਯਾਰ, ਤੇ
ਹਾਂਜੀ, ਦੁੱਧ ਨਹੀਂ ਦਿੰਦੀ, ਪਹਿਲਾ ਸੂਆ ਹੀ ਸੂਈ ਆ ਹਜੇ।
ਅੱਛਾ ਠੀਕ ਆ। ਤੇ ਥੋੜੀ ਜਿਹੀ ਲਿੱਸੀ ਲਿੱਸੀ ਲੁੱਸੀ ਪੈ ਗਈ ਹੈ ਨਾ।
ਹਾਂਜੀ, ਥਣਾ ਥੁਣਾ ਲੋ ਓਕੇ ਆ, ਚਾਰੇ ਥਣ ਵਧੀਆ ਚੱਲਦੇ ਆ। ਹਾਂ, ਲਿੱਸੀ ਆ, ਸਾਂਭੀ ਨਹੀਂ ਕਿਸੇ ਨੇ।
ਥਣ ਥੁਣ ਓਕੇ ਆ ਹਨਾ?
ਥਣਾ ਥੁਣਾ ਲੋ ਗਾਰੰਟੀ ਆ ਬਈ, ਚਾਰੇ ਥਣ ਵਧੀਆ ਚੱਲਦੇ।
ਠੀਕ ਆ। ਅੱਛਾ ਰਮੀ ਬਾਈ, ਪੂਰੇ 2.5 ਮਹੀਨਿਆਂ ਦੀ ਗੱਭਣ ਆ।
ਪੂਰੇ ਢਾਈਆਂ ਦੀ ਗੱਭਣ ਇਹ ਵੀ।
ਕਿਆ ਬਾਤ ਆ ਯਾਰ, ਫਿਰ ਕਰਮਾਂ ਵਾਲੀ ਬਹੁਤ ਸੋਹਣੀ ਰੁੱਤ ਤੇ ਤਿਆਰ ਹੋ ਜਾਣਾ ਇਹਨੇ।
ਹਾਂ ਬਾਈ।
ਦੋ ਓਏ ਤੇਰੀ ਦੋਵੇਂ ਹੀ ਰੱਖ ਲਈਏ ਹਨਾ ਬਾਈ ਰਮੀ?
ਹਾਂਜੀ ਹਾਂਜੀ।
ਕਿੰਨੇ ਦੀ ਦੇ ਦਈਏ ਬਾਈ ਇਹ?
ਇਹ ਵੀ ਯਾਰ ਮੁੱਲ ਇਹਦਾ ਵੀ 57,000 ਆ, 55,000 ਦੀ ਇਹ ਵੀ ਦੇ ਦਿਆਂਗੇ। ਹਾਂ ਨਾ ਜੀ।
ਇਹ ਵੀ ਪਹੁੰਚ ਕਰ ਦਈਏ
ਹਾਂ, 55,000 ਚ ਪਹੁੰਚ ਕਰ ਦਿਆਂਗੇ ਇਹ ਵੀ।
ਹੈ, 1,10,000 ਦੇ ਵਿੱਚ ਜੋੜਾ।
ਇਹ ਵੀ ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਪਹੁੰਚ ਹੈਗੀ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ। ਜੇ ਕੋਈ ਜੋੜਾ ਲੈ ਲਵੇ ਫਿਰ 100 ਕਿਲੋਮੀਟਰ ਦੀ ਕਰ ਦਈਏ।
ਹਾਂਜੀ, ਤਿੰਨਾਂ ਜ਼ਿਲ੍ਹਿਆਂ 'ਚ ਪਹੁੰਚ। ਹਾਂਜੀ, 100 ਕਿਲੋਮੀਟਰ ਤੱਕ ਕਰ ਦਿਆਂਗੇ।
ਹਾਂ, ਜੇ ਜੋੜਾ ਲੈ ਲਵੇ 100 ਕਿਲੋ।
ਹਾਂ, ਜੇ ਜੋੜਾ ਦੋਵੇਂ ਲਊ ਕੋਈ 100 ਕਿਲੋਮੀਟਰ ਤੱਕ।
ਬਸ ਠੀਕ ਆ ਬਈ, ਧੰਨਵਾਦ।
ਹਾਂਜੀ ਬਾਈ, ਪਰ 55,000 55 55 ਚ ਹੋਣਗੀਆਂ ਦੋਵੇਂ, ਘੱਟ ਵੱਧ ਨਹੀਂ।
ਅੱਛਾ ਬਸ ਠੀਕ ਆ ਵੀਰੇ, ਤੋਰੀ ਮਾੜੀ ਖੋਲੀ ਭਰਾ ਇਹਨੂੰ। ਲੈ ਵੀ ਮਿੱਤਰ, ਆ ਵੀ ਗੱਬਣ ਚੈੱਕ ਪਾਸ, 2.5 ਮਹੀਨਿਆਂ ਦੀ ਬੂਰੀ। ਤੇ ਮਿੱਤਰੋ ਫਿਰ ਯਕੀਨ ਕਰਿਆ ਜੇ ਜਦੋਂ ਹੋ ਗਈ ਨਾ ਤਿਆਰ, ਰਿਕਾਰਡ ਤੋੜ ਮੈਂਹ ਬਣੂਗੀ, ਕਿਉਂਕਿ ਮੈਂਹ ਦੀ ਕੁਆਲਿਟੀ, ਮੈਂਹ ਦੀਆਂ ਅੱਖਾਂ ਦੇ ਵਿੱਚ ਬਣਤਰ, ਮੈਂਹ ਦੇ ਜਜ਼ਬਾਤ ਆ ਜਿਹੜੇ ਉਹ ਬਾਕਮਾਲ ਆ। ਥੋੜੀ ਜਿਹੀ ਲਿੱਸੀ ਲਿੱਸੀ ਆ, ਸਾਂਭਣ ਵਾਲੀ ਆ ਵੀ ਥੋੜੇ ਦਿਨਾਂ ਤੇ ਇੱਕ ਜਦੋਂ ਭਰ ਗਈ, ਜਦੋਂ ਐਨ ਖੁਰਾਕ ਖਾ ਕੇ ਇਹਨੇ ਨਿੱਗਰ ਹੋ ਗਈ, ਜਦੋਂ ਇਹਨੇ ਵਜਨ ਬਣਾ ਲਿਆ, ਫੇਰ ਇਹਦੀਆਂ ਗੱਲਾਂ ਬਾਤਾਂ ਮੈਂਹ ਦੀਆਂ ਪੂਰੇ ਟਿਕਾਣੇ ਲੱਗਣੀਆਂ।
ਟੇਢਾ ਕਾਟਾ ਅੱਖ ਉੱਖ ਜਮਾਂ।
ਬੰਨ੍ਹ ਦੇ ਰੰਮੀ ਵੀਰੇ ਨੂੰ। ਲੈ ਵੇਖੋ ਕਰਾਂ ਦੀ ਮਿੱਤਰੋ, ਅੱਖ ਮਣਕੀ, ਚਾਰੇ ਪੈਰਾਂ ਤੇ ਨਿਸ਼ਾਨ, ਟੇਢੀ ਧਾਰੀ, ਬੂਰੀ ਮੱਝ ਆ ਮਿੱਤਰੋ। ਅੱਜ ਤੱਕ ਕੱਟੀਆਂ ਮਿਲਦੀਆਂ 30 35 35 40 40 ਹਜ਼ਾਰ ਨੂੰ ਪੂਰੀਆਂ, ਤੇ ਇਹਦਾ ਭਰਾਵੋ ਸੂਣ ਵਾਲੀ ਆ, ਗੱਬਣ ਚੈੱਕ ਪਾਸ ਆ, ਤੇ ਮੈਂਹ ਟਿਕਾਣੇ ਦੀ ਤਿਆਰ ਹੋ ਜੂਗੀ। ਬਾਕੀ ਤੁਸੀਂ ਭਰਾਵੋ ਆਪਦੀ ਮਰਜ਼ੀ ਕਰਨੀ ਆ, ਮੇਰੇ ਪਿੱਛੇ ਨਾ ਲੱਗਿਆ ਜਾਵੇ, ਫਿਰ ਕਹਿ ਦਿੰਦੇ 1000 ਰੁਪਿਆ ਲੈ ਕੇ ਸਾਬਾ ਝੂਠ ਮਾਰਦਾ, ਕਈ ਇਹ ਵੀ ਕਹਿ ਦਿੰਦੇ ਆ। ਦੱਸੀ ਬਈ ਇਹਦੇ ਬਾਰੇ 3 ਨੰਬਰ ਵਾਲੀ।
ਇਹ ਤੀਜਾ ਕੁ ਸੂਆ ਸੂਈ ਆ ਮੱਝ ਬਈ।
ਠੀਕ ਆ, ਤੇ ਕਿੰਨੇ ਦਿਨ ਲੈ ਹੋ ਗਏ ਸੂਈ ਨੂੰ ਬਈ?
ਹਾਂਜੀ, ਇਹਨੂੰ ਤੀਜਾ ਦਿਨ ਅੱਜ ਸੂਈ ਨੂੰ, 7-8 ਕਿਲੋ ਬੋਲਾ, ਚੋਣ ਇੱਕ ਨੰਬਰ ਆ ਜਮਾਂ, ਪੋਲੀ ਜਮਾਂ, ਮੋਟੀ ਧਾਰ।
ਠੀਕ ਆ, ਚੋਣ ਇੱਕ ਨੰਬਰ ਆ। ਠੀਕ ਆ, ਤੇ ਇਹਦਾ ਰੇਟ ਬਈ ਰਮੀ ਵੀਰੇ?
ਇਹਦਾ ਮੁੱਲ 90,000 ਆ ਜੀ।
ਹਾਏ ਓ ਰੱਬਾ, ਮੈਂ ਤਾਂ ਆਖਿਆ ਕੋਈ ਘੱਟ ਕਰੂਗਾ ਯਾਰ। ਰਮੀ ਬਈ ਐਂ ਕਾਹਤੋਂ ਕਰਦਾ ਯਾਰ?
ਕਰ ਦਿਆਂਗੇ 2000 ਮਾਨਤਾਨ ਬਾਈ।
ਕਿੰਨਾ ਕਰੀਏ ਵੀਰੇ? ਜੈਸ
ਮੱਝ ਬਹੁਤ ਚੰਗੀ, ਹੁਣ ਰੁੱਤ ਤੈਨੂੰ ਹੀ ਪਤਾ ਕਿ ਜੀ।
ਹਾਂ, ਇਹ ਤਾਂ ਗੱਲ ਹੈਗੀ ਆ।
ਕੱਟੀ ਮਗਰ ਆ ਬਾਕੀ ਇਹਦੇ।
ਦੁੱਧ ਕਿੰਨਾ ਦੇ ਜੂਗੀ ਰਮੀ ਬਾਈ?
ਦੁੱਧ ਦੇ ਦੂਗੀ 10-11 ਕਿਲੋ।
ਨਹੀਂ ਠੀਕ ਆ, ਦੁੱਧ ਵਾਲੇ ਬੰਦੇ ਦੇ ਕੰਮ ਦੀ ਮੈਂਹ ਆ।
ਹਾਂ,
ਕਿੰਨੇ ਦੀ ਰਮੀ ਬਾਈ ਰੱਸਾ ਫੜਾਈਏ?
ਬਾਹਲੀ ਚਵਾਈ ਚੰਗੀ, ਭਾਵੇਂ ਜਵਾਕ ਝੋਲੇ, ਇੰਨੀ ਪੋਲੀ ਆ।
ਠੀਕ ਆ ਬਾਈ। ਅੱਛਾ ਰਮੀ ਵੀਰੇ, ਕਿੰਨੇ ਦੀ ਦੇ ਦਈਏ?
ਬਾਈ ਯਾਰ ਫਿਰ ਉਹਦੇ ਚੋਂ ਛੋੜ ਹੀ ਹੋਣੀ ਆ, 85,000 ਦੀ ਜਮਾਂ, ਹਾਂ ਨਾ ਹੀ ਆ।
ਹਾਂ ਨਹੀਂ ਹੈ, ਐਦੋਂ ਨਹੀਂ ਘੱਟ ਸਰਦਾ ਹੈ ਰਮੀ ਬਾਈ?
ਹਾਂਜੀ ਹਾਂਜੀ, ਨਹੀਂ 85 ਤੋਂ ਘੱਟ ਤਾਂ ਤੈਨੂੰ ਪਤਾ ਯਾਰ ਕੀ ਦੇਵਾਂਗੇ ਫਿਰ ਇਹ ਜੀ ਮੈਂ।
ਐਦੋਂ ਘੱਟ ਨਹੀਂ ਸਰਦਾ। ਠੀਕ ਆ ਬਈ, ਚੱਲ ਬੰਨ ਦੇ ਕਰ।
ਪਿੰਡੇ ਦੇ ਨਾੜਾਂ ਵੇ ਸਾਰੇ ਤੇ ਇਹਦੇ ਦੁੱਧ ਵਾਲੀ ਮੈਂ।
ਨਹੀਂ ਕਹਿੰਦਾ ਤੈਨੂੰ ਮੈਂ, ਹੋਰ ਦੱਸ। ਲੇਵਾ ਬੜਾ ਚੰਗਾ ਮੈਂਹ ਥੱਲੇ ਹਨਾ। ਰਮੀ ਬਾਈ ਦੁੱਧ ਦੇਈ ਜਾਊਗੀ 10-11 ਕਿਲੋ।
10-11 ਕਿਲੋ ਦੁੱਧ ਆਰਾਮ ਨਾਲ ਦੇ ਦੂ ਬਾਈ।
ਖਾਣ ਪੀਣ ਨੂੰ ਖੁੱਲੀ ਆ ਬੂਰੀ, ਖਾਣ ਪੀਣ ਨੂੰ ਬੜੀ ਚੰਗੀ ਆ ਨਾ ਹੈ ਬਾਈ?
ਵਧੀਆ ਬਾਈ, ਸਾਰਾ ਕੁਝ ਖਾਂਦੀ ਬਾਈ। ਹਾਂਜੀ ਹਾਂਜੀ, ਇਹ ਵੀ ਬਹੁਤ ਖਾਂਦੀ ਆ ਬੂਰੀ ਵੀ, ਅਚਾਰ ਚੂਰਾ ਐ ਚੱਕਦੀ ਫੱਟੇ।
ਬੂਰੀ ਮੈਂਹ ਖਾਣ ਪੀਣ ਨੂੰ ਬਹੁਤ ਚੰਗੀ ਆ। ਅੱਛਾ ਉਹ ਕੰਨੀ ਵਾਲੀ ਝੋਟੀ ਬਾਈ?
ਇਹਨੂੰ ਸੂਈ ਨੂੰ ਹੋ ਗਿਆ ਮਹੀਨਾ ਡੇਢ ਮਹੀਨਾ ਬਾਈ। ਆਹ ਕੱਟਾ ਇਹਦਾ, 7 ਕਿਲੋ, 7 ਕਿਲੋ ਦੁੱਧ ਆ, ਪਹਿਲਾ ਸੂਆ ਹੀ ਸੂਈ ਆ ਹਜੇ।
ਅੱਛਾ ਆਹ ਕੱਟਾ ਇਹਦਾ। ਦੁੱਧ ਬਾਈ? ਅੱਛਾ ਪਹਿਲਾਂ ਸੂਈ ਸੂਈ ਆ।
ਹਾਂਜੀ, ਇਹ 75,000 ਦੀ ਦੇ ਦਿਆਂਗੇ ਬਾਈ।
ਇਹ ਕਿੰਨੇ ਦੀ ਦੇ ਦਈਏ ਰਮੀ ਵੀਰੇ? ਐ ਕਾਹਤੋਂ ਕਰਦਾ ਯਾਰ ਹੈ ਬਾਈ?
ਮੁੱਲ ਯਾਰ ਮੈਂ ਤਾਂ ਜਮਾਂ ਜਾਇਜ਼ ਜੇ ਦੱਸਦਾ ਹੈ।
ਮੈਨੂੰ ਕਰੜਾ ਲੱਗਦਾ ਯਾਰ।
ਨਹੀਂ, ਝੋਟੀ ਵੇਖ, ਚੋਣ ਬਹੁਤ ਚੰਗੀ ਇਹ ਵੀ।
ਅੱਛਾ ਇਹ ਵੀ ਗੱਲ ਆ, 60 65 ਨੂੰ ਤੋਕੜਾਂ ਵਿਕ ਜਾਂਦੀਆਂ ਹਨਾ।
ਹਾਂ ਹਾਂ, ਸਿੰਗ ਵੇਖ ਝੋਟੀ ਦਾ, ਜਮਾਂ ਕੁੰਡੇ ਸਿੰਗ ਆ ਨਿੱਕੇ ਨਿੱਕੇ ਦੇ, ਕੱਦ ਕੱਦ ਕੁੱਦ ਪੂਰਾ ਝੋਟੀ ਦਾ।
ਨਹੀਂ ਹੁਣ ਵੇਖੀ ਆ ਬਈ, ਚੰਗੀ ਆ, ਮੈਂ ਖਿਆਲ ਹੀ ਹੁਣ ਕੀ ਆ, ਮੈਂ ਨੇ ਲੁਕੋਇਆ ਹੋਇਆ ਸੀ ਨਾ, ਮੈਂ ਹੀ ਮੈਨੂੰ ਝੋਟੀ ਨਹੀਂ ਦੱਸੀ ਸਹੀ ਤਾਂ। ਨਹੀਂ ਠੀਕ ਆ, ਦੁੱਧ 7 ਕਿਲੋ ਆ ਹੈ। ਚੋਣ ਚਾਣ ਚੰਗਾ ਲੱਗਾ ਰਮੀ ਬਾਈ?
ਹਾਂ, 7 ਕਿਲੋ ਚੋਣ ਇੱਕ ਨੰਬਰ ਵਧੀਆ।
ਠੀਕ ਆ। ਕਿੰਨੇ ਦੀ ਰਮੀ ਬਾਈ, ਹਾਂ ਤੇ ਨਾ?
ਇਹ 2000 ਰੁਪਈਆ ਮਾਨਤਾਨ ਕਰ ਦਿਆਂਗੇ ਯਾਰ, ਇਹ ਚੋਂ 73,000 ਦੀ ਦੇ ਦਿਆਂਗੇ।
ਐ ਨਹੀਂ ਕਰ ਯਾਰ, ਮੇਰਾ ਇਰਾਦਾ ਮੈਂ ਕਵਾਂ ਕੁਛ ਹੈ ਰੰਮੀ ਬਾਈ?
ਹਾਂ ਬਾਈ,
ਕਵਾਂ ਕੁਛ ਕੇ ਰਹਿਣ ਦਾ?
ਤੇਰਾ ਪਤਾ ਹੀ ਆ ਤੂੰ ਕੀ ਕਹਿਣਾ।
ਕੀ ਕਹਿਣਾ ਦੱਸ ਫਿਰ।
ਤੂੰ ਕਹੇਗਾ 70 ਦੀ ਦੇ ਦੇ।
ਹਾਂ, ਕਹੀਂ ਕਹਿਣਾ ਯਾਰ, ਜਾਣ ਦੇ ਕੁਛ ਨਹੀਂ ਹੁੰਦਾ ਯਾਰ। ਹੈ ਹੈ ਰੰਮੀ ਬਾਈ,
ਚੱਲ ਦੇ ਦਿਆਂਗੇ ਬਾਈ ਫਿਰ 70 ਚੋਂ ਨਹੀਂ 1 ਰੁਪਈਆ ਵੀ ਘਟਣਾ, ਛੋੜ ਵੀ ਨਹੀਂ ਹੋਣੀ ਕੁਛ ਵੀ।
ਛੋੜ ਤਾਂ 100 ਰੁਪਇਆ ਕਰਦੀ। ਚਲੋ ਚੰਗੀ ਆ ਹਨਾ ਬਾਈ। ਕੱਟਾ ਕਿ ਕੱਟੀ ਮਗਰ?
ਕੱਟਾ ਮਗਰ ਆ ਬਾਈ, ਕੱਦ ਕੁੱਦ ਬਹੁਤ ਆ ਬਾਈ, ਝੋਟੀ ਸੋਹਣੀ ਆ, ਟਾਇਰ ਲੇਵੇ ਦੀ ਆ।
ਕੱਟਾ ਨਹੀਂ ਚੰਗੀ ਆ ਬਾਈ। ਅੱਛਾ, ਹੁਣ ਆ ਐਂਡ ਤੇ ਧਮਾਕਾ ਦੱਸ ਮੈਨੂੰ ਇਹਦੀ ਕੀ ਡਿਟੇਲ ਆ।
ਇਹ ਬਾਈ ਸੂਏ ਪਤਾ ਨਹੀਂ ਪੰਜਵੇਂ ਆ ਕਿ ਛੇਵੇਂ ਆ ਕਿ ਚੌਥੇ ਆ।
ਠੀਕ ਆ।
ਹਾਂ, ਆਪਾਂ ਤਾਂ ਗਾਂਹ ਖਰੀਦੀ ਆ, ਥੋੜੀ ਲਿੱਸੀ ਆ ਪਰ ਚੋਣ ਇੱਕ ਨੰਬਰ ਆ, ਦੁੱਧ ਵੀ 11 ਕਿਲੋ ਦੀ ਗਾਰੰਟੀ ਆ, 11-12 ਕਿਲੋ ਦੁੱਧ ਦੀ।
ਹਾਂ ਹਾਂ, ਠੀਕ ਆ ਬਾਈ। ਦਿਨ ਕਿੰਨੇ ਲੈ ਜੂਗੀ ਰਮੀ ਬਾਈ?
ਇਹ ਅੱਜ ਸੂ ਪਊਗੀ ਰਾਤ ਨੂੰ ਬਲੀ ਮੈਂ।
ਸੂਪ ਹੋ ਗਿਆ ਅੱਜ।
ਹਾਂ,
ਕਿੰਨੇ ਦੀ ਦੇ ਦਈਏ ਬਾਈ
ਇਹ ਮੱਝ ਆਪਾਂ 75,000 ਦੀ ਦੇ ਦਿਆਂਗੇ ਬਾਈ, ਮਾਨ ਤਾਣੇ ਚੋਂ 1000 ਰੁਪਈਆ ਕਰ ਦਿਆਂਗੇ।
ਮਾਣ ਤਾਣ ਵਿੱਚੋਂ? ਠੀਕ ਆ ਬਾਈ। ਫਿਰ ਲੈ ਵੀ ਮਿੱਤਰੋ, ਹੋਰ ਜੱਸ ਤੇ ਨੋ ਕੋਈ
ਬਸ ਇੰਨੇ ਦੀ ਆ ਯਾਰ ਇਹ।
ਐਦਾਂ ਦੀ ਦੇਣੀ ਆ।
ਹਾਂ, ਕਿਉਂਕਿ ਦੁੱਧ ਦੇਣੇ ਵੀ ਉਹ ਦੂਜੀ ਮੈਂ ਜਿੰਨਾ ਦੇਣਾ, ਤੇ ਭਾਅ ਉਹਦੇ ਨਾਲ ਫਰਕ ਆ।
ਮੈਂ ਲੇਵੇ ਵਾਲੀ ਆ ਪਰ। ਹਾਂ ਲਿਆ ਬਾਈ, ਮੈਂ ਲਿੱਸੀ ਲਿੱਸੀ ਆ ਕੱਲੀ ਹਨਾ।
ਬਾਕੀ ਨੀਲੀ ਦਾ ਬੱਚਾ ਬੱਚਾ ਵੀ ਚੰਗਾ ਦੇ ਸਕਦੀ, ਖਾਸ ਆਪਣੇ ਇਧਰ ਬਾਰਡਰ ਲਾਈਨ ਤੋਂ ਆਈ ਆ ਫਿਰੋਜ਼ਪੁਰ ਤੋਂ ਹੀ।
ਹੂੰ ਹੂੰ, ਇੱਥੇ ਬੰਨ ਦੇ। ਇੱਕ ਗੱਲ ਰਵੀ ਬਾਈ, ਮੈਂ ਲੇਵੇ ਲੂਵੇ ਲੋ ਬੜੀ ਚੰਗੀ ਆ ਨਾ।
ਲੇਵਾ ਬਹੁਤ ਆ ਮੈਨੂੰ।
ਹੂੰ, ਨਹੀਂ ਠੀਕ ਆ ਬਾਈ। ਇਹ ਫਿਰ ਇਹ 75 ਦੀ ਦੇਣੀ ਆਖਿਆ, ਜੇ ਕੋਈ ਜੋੜਾ ਹੀ ਲੈ ਲਵੇ, ਜੇ ਕੋਈ ਝੋਟੀ ਤੇ ਇਹ ਲੈ ਲਵੇ, ਇੱਕ ਗੁਆਂਢੀਆਂ ਨੂੰ ਦਵਾ ਦੂ, ਇੱਕ ਆਪ ਰੱਖ ਲੂ, ਆਪ ਤਾਂ ਸੱਜਰ ਹੀ ਰੱਖੂਗਾ ਉਹ।
ਹਾਂ, ਇਹ ਚੋਂ 1000 ਰੁਪਈਆ, 1000 ਰੁਪਈਆ ਛੱਡ ਦਿਆਂਗੇ। ਹਾਂਜੀ ਠੀਕ ਹੈ। ਜੋੜਾ 145 ਦਾ ਦੇ ਦਿਆਂਗੇ ਯਾਰ।
ਠੀਕ ਆ ਬਾਈ। ਤੇ ਨੰਬਰ ਬਾਈ?
ਨੰਬਰ 97810 69724, 69724
97810 797, ਸਹੀ ਆ, 9781069724।
24। ਹਾਂਜੀ।
ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਵਾ ਮਿੱਤਰੋ ਜਿਹੜਾ ਉਹ ਹੈਗਾ ਵਾ ਘੱਲ ਖੁਰਦ, ਜ਼ਿਲ੍ਹਾ ਹੈਗਾ ਵਾ ਫਿਰੋਜ਼ਪੁਰ। ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਲਿਓ। ਧੰਨਵਾਦ।